ਗੋਡੇ ਦੇ ਅੰਦਰਲੇ ਪਾਸੇ ਇਸ ਜਗ੍ਹਾ ਦਰਦ। ਜਦੋਂ ਗੋਡੇ ਦੁਖਣੇ ਸ਼ੁਰੂ ਹੋਣਗੇ, ਦੋ ਜਗ੍ਹਾ ਦਰਦ ਸ਼ੁਰੂ ਹੁੰਦਾ ਹੈ, ਜਾਂ ਤਾਂ ਗੋਡੇ ਦੇ ਬਾਹਰਲੇ ਪਾਸੇ ਜਾਂ ਗੋਡੇ ਦੇ ਅੰਦਰਲੇ ਪਾਸੇ। ਪਰ ਆਪਾਂ ਅੱਜ ਗੱਲ ਅੰਦਰਲੇ ਪਾਸੇ ਦੀ ਕਰਨ ਲੱਗੇ ਹਾਂ। ਅਗਰ ਤੁਹਾਡੇ ਗੋਡੇ 'ਚ ਅੰਦਰਲੇ ਪਾਸੇ ਦਰਦ ਹੈ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਇਸ ਤੋਂ ਪਹਿਲਾਂ ਇੱਕ ਬਹੁਤ ਜ਼ਰੂਰੀ ਗੱਲ, ਅਗਰ ਆਪਾਂ ਕਸਰਤਾਂ 40 ਸਾਲ ਦੀ ਉਮਰ ਤੋਂ ਸ਼ੁਰੂ ਕਰ ਦਿੰਨੇ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਕਦੇ ਵੀ ਗੋਡੇ ਖਰਾਬ ਨਹੀਂ ਹੋਣਗੇ, ਆਪਾਂ ਬਿਲਕੁਲ ਤੰਦਰੁਸਤ ਰਵਾਂਗੇ। ਸੋ ਇੱਕ ਬੇਨਤੀ ਹੈ ਵੀ ਤੁਸੀਂ 40 ਸਾਲ ਦੀ ਉਮਰ ਤੋਂ ਗੋਡੇ ਦੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ, ਚਾਹੇ ਤੁਹਾਡੇ ਗੋਡੇ ਦੁਖਦੇ ਆ ਚਾਹੇ ਨਹੀਂ ਦੁਖਦੇ, ਤੁਸੀਂ ਹਮੇਸ਼ਾ ਗੋਡਿਆਂ ਦੇ ਪ੍ਰਤੀ ਤੰਦਰੁਸਤ ਰਹੋਗੇ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸੋ ਕਿਹੜੀਆਂ ਕਸਰਤਾਂ ਨੇ? ਸਭ ਤੋਂ ਪਹਿਲਾਂ ਤੁਸੀਂ ਇੱਕ ਰੋਲਰ ਤੌਲੀਏ ਦਾ ਵੀ ਬਣਾ ਸਕਦੇ ਹੋ ਔਰ ਇਸ ਨੂੰ ਤੁਸੀਂ ਗੋਡੇ ਦੇ ਥੱਲੇ ਰੱਖਣਾ ਔਰ ਇਸ ਨੂੰ ਨੀਚੇ ਨੂੰ ਦੱਬਣਾ ਔਰ ਪੈਰ ਉੱਪਰ ਚੱਕਾਂਗੇ ਹਵਾ ਦੇ ਵਿੱਚ ਔਰ ਪੈਰ ਨੂੰ ਅੰਦਰ ਮੋੜ ਲੈਣਾ। ਇੱਥੇ ਆਪਾਂ 10 ਗਿਣਾਂਗੇ, ਫਿਰ ਆਪਾਂ ਨੀਚੇ ਰੱਖ ਦਾਂਗੇ। ਦੇਖੋ, ਇਹਨੂੰ ਦੱਬਾਂਗੇ, ਪੈਰ ਅੰਦਰ ਮੋੜਾਂਗੇ ਔਰ ਉੱਪਰ ਚੱਕ ਦਾਂਗੇ। ਇੱਥੇ 10 ਗਿਣਾਂਗੇ, then relax. ਇਸ ਦੇ ਆਪਾਂ ਪੂਰੇ 10 ਸੈੱਟ ਲਾਉਣੇ ਆ। ਦੂਜੀ ਕਸਰਤ, ਇਹੀ ਕਸਰਤ ਆਪਾਂ ਕਰਾਂਗੇ, ਪਰ ਆਪਾਂ ਇੱਕ ਰੋਲਰ ਨੂੰ ਗੋਡੇ ਦੇ ਥੱਲੇ ਰੱਖ ਲਾਂਗੇ ਔਰ ਕੱਪੜੇ ਦੇ ਨਾਲ ਇਦਾਂ ਆਪਾਂ ਉੱਪਰ ਚੱਕਾਂਗੇ। ਜਦੋਂ ਆਪਾਂ ਚੱਕਾਂਗੇ, ਇਸ ਜਗ੍ਹਾ ਤੇ ਖਿੱਚ ਪਏਗਾ। ਇੱਥੇ ਆਪਾਂ 10 ਸੈਕਿੰਡ ਹੋਲਡ, then relax. ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੋਏਗੀ? ਇਹੀ ਰੋਲਰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖਾਂਗੇ ਔਰ ਆਪਾਂ ਜ਼ੋਰ ਦੀ ਦੱਬਾਂਗੇ, 10 ਸੈਕਿੰਡ ਹੋਲਡ, then relax. ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੋਏਗੀ? ਇੱਕ ਗੋਡਾ ਮੋੜ ਲਾਂਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕਾਂਗੇ। ਇੱਥੇ ਆਪਾਂ 10 ਸੈਕਿੰਡ ਹੋਲਡ, then relax, ਦੋਨੋਂ ਸਾਈਡ ਕਰਨੀ। ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਆਖਰੀ ਕਸਰਤ ਹੋਏਗੀ ਕਲੈਮ ਸ਼ੈਲਸ। ਆਪਾਂ ਸਾਈਡ ਲੈ ਕੇ ਪੈ ਜਾਂਗੇ ਔਰ ਆਪਾਂ ਇਦਾਂ ਗਿੱਟੇ ਨਾਲ ਗਿੱਟਾ ਜੋੜ ਲੈਣਾ ਔਰ ਦੇਖੋ ਇਦਾਂ ਉੱਪਰ ਥੱਲੇ, 1, 2, 3, ਇਦਾਂ ਆਪਾਂ 10 ਵਾਰੀ ਕਰਾਂਗੇ, ਫਿਰ ਆਰਾਮ। ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਆਸਾਨ ਕਸਰਤਾਂ ਕਰੋ, ਨਾਲ ਸੋਹਣੀ ਖੁਰਾਕ ਖਾਓ, ਤੁਸੀਂ ਗੋਡੇ ਖਰਾਬ ਹੋਣ ਤੋਂ ਜਾਂ ਗੋਡੇ ਦਰਦ ਤੋਂ ਬਚ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।